Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦੇ ਮੁਹਾਵਰੇ ਕਰਾਂਗੇ ਦੱਦੇ ਦੇ। Now let's start. Number first ਹੈ ਦਸਾਂ ਨਹੁੰਆਂ ਦੀ ਕਿਰਤ ਕਰਨਾ, ਯਾਨੀ ਕਿ ਹੱਕ ਦੀ ਕਮਾਈ ਕਰਨਾ। ਦਸਾਂ ਨਹੁੰਆਂ ਦੀ ਕਿਰਤ ਕਰਨ ਵਿੱਚ ਬਹੁਤ ਬਰਕਤ ਹੈ। ਨੰਬਰ ਸੈਕਿੰਡ ਹੈ ਦਮਗਜ਼ੇ ਮਾਰਨਾ, ਫੜਾਂ ਮਾਰਨੀਆਂ। ਰਣਜੀਤ ਕਰਦਾ ਕਰਾਉਂਦਾ ਕੁਛ ਨਹੀਂ, ਪਰ ਦਮਗਜ਼ੇ ਮਾਰਦਾ ਬਹੁਤ ਹੈ, ਯਾਨੀ ਕਿ ਫੜਾਂ ਬਹੁਤ ਜ਼ਿਆਦਾ ਮਾਰਦਾ, ਕੰਮ ਉਹ ਕੋਈ ਨਹੀਂ ਕਰਦਾ। ਦਾਲ ਵਿੱਚ ਕੁਝ ਕਾਲਾ ਹੋਣਾ, ਸ਼ੱਕ ਵਾਲੀ ਗੱਲ ਹੋਣੀ। ਤੁਹਾਡੇ ਘਰ ਚੋਰੀ ਹੋਈ ਤੇ ਤੁਹਾਡਾ ਗੁਆਂਢੀ ਘਰੋਂ ਕਿਉਂ ਗਾਇਬ ਹੈ? ਲੱਗਦਾ ਦਾਲ ਵਿੱਚ ਕੁਝ ਕਾਲਾ ਹੈ, ਯਾਨੀ ਕਿ ਉਹਦੇ ਤੇ ਸ਼ੱਕ ਕਰਦੇ ਪਏ ਪੁਲਿਸ ਵਾਲੇ, ਠੀਕ ਹੈ। ਦਿਨਾਂ ਦਾ ਪ੍ਰਾਹੁਣਾ ਹੋਣਾ, ਮਰਨ ਕਿਨਾਰੇ ਹੋਣਾ। ਬਿਮਾਰ ਬੁੱਢਾ ਬਸ ਦਿਨਾਂ ਦਾ ਪ੍ਰਾਹੁਣਾ ਹੈ। ਨੰਬਰ ਫਿਫਥ ਹੈ ਦਿਲ ਖੱਟਾ ਹੋਣਾ, ਕਿਸੇ ਗੱਲ ਤੋਂ ਨਫ਼ਰਤ ਹੋਣਾ। ਜਦੋਂ ਦਾ ਉਹ ਮੇਰੇ ਅੱਗੇ ਬੋਲਿਆ ਹੈ, ਮੇਰਾ ਤਾਂ ਉਸ ਵੱਲੋਂ ਦਿਲ ਖੱਟਾ ਹੋ ਗਿਆ ਹੈ। ਦੁੱਧ ਦਾ ਉਬਾਲ ਹੋਣਾ, ਥੋੜ੍ਹੇ ਚਿਰ ਦਾ ਜੋਸ਼ ਹੋਣਾ। ਮਨਜੀਤ ਦਾ ਗੁੱਸਾ ਦੁੱਧ ਦਾ ਉਬਾਲ ਹੈ, ਉਸ ਦਾ ਬੁਰਾ ਨਹੀਂ ਮਨਾਉਣਾ ਚਾਹੀਦਾ ਹੈ, ਯਾਨੀ ਕਿ ਉਹਦਾ ਗੁੱਸਾ ਥੋੜ੍ਹੇ ਦਿਨ ਦਾ ਹੀ ਹੁੰਦਾ ਮਨਜੀਤ ਦਾ। ਦੁੱਧ ਵਿੱਚ ਮੇਂਗਣਾ ਪਾਉਣਾ, ਬੇਸੁਆਦੀ ਨਾਲ ਕੰਮ ਕਰਨਾ। ਸਰਕਾਰ ਸਾਡੀਆਂ ਤਨਖਾਹ ਵਧਾਏਗੀ ਤਾਂ ਜ਼ਰੂਰ, ਪਰ ਦੁੱਧ ਵਿੱਚ ਮੇਂਗਣਾ ਪਾ ਕੇ, ਮਤਲਬ ਕਿ ਥੋੜ੍ਹੀਆਂ ਬੇਸਵਾਦ, ਜਿੰਨਾ ਕੋਈ ਸਵਾਦ ਨਹੀਂ ਆਏਗਾ। ਨੈਕਸਟ ਹੈ ਦੰਦ ਖੱਟੇ ਕਰਨਾ, ਹਰਾ ਦੇਣਾ। ਭਾਰਤੀ ਸੈਨਾ ਤੇ ਪਾਕਿਸਤਾਨੀ ਸੈਨਾ ਦੇ ਦੰਦ ਖੱਟੇ ਕਰ ਦਿੱਤੇ। ਇਹਨੂੰ ਅੰਡਰਲਾਈਨ ਕਰਨਾ ਇੱਥੇ ਵੀ, ਠੀਕ ਹੈ। ਭਾਰਤੀ ਸੈਨਾ ਨੇ ਪਾਕਿਸਤਾਨੀ ਸੈਨਾ ਦੇ ਦੰਦ ਖੱਟੇ ਕਰ ਦਿੱਤੇ। ਨੈਕਸਟ ਹੈ ਦਿਨ ਰਾਤ ਇੱਕ ਕਰਨਾ, ਬਹੁਤ ਮਿਹਨਤ ਕਰਨੀ। ਵਿਦਿਆਰਥੀਆਂ ਨੂੰ ਦਿਨ ਰਾਤ ਇੱਕ ਕਰਕੇ ਮਿਹਨਤ ਕਰਨੀ ਚਾਹੀਦੀ ਹੈ। ਨੰਬਰ ਦਸ ਹੈ ਦੰਦ ਪੀਹਣੇ, ਗੁੱਸੇ ਵਿੱਚ ਆਉਣਾ। ਜਦ ਉਸਨੇ ਸ਼ਾਮ ਨੂੰ ਗਾਲਾਂ ਕੱਢੀਆਂ ਤਾਂ ਉਹ ਗੁੱਸੇ ਵਿੱਚ ਦੰਦ ਪੀਹਣ ਲੱਗਾ। ਦੰਦ ਕੱਢਣੇ, ਹਿੜ ਹਿੜ ਕਰਨਾ। ਜਦੋਂ ਅਧਿਆਪਕ ਤੋਂ ਸਵਾਲ ਨਹੀਂ ਸੀ ਨਿਕਲ ਰਿਹਾ ਤਾਂ ਸ਼ਰਾਰਤੀ ਬੱਚੇ ਦੰਦ ਕੱਢ ਰਹੇ ਸਨ, ਯਾਨੀ ਕਿ ਅਧਿਆਪਕ ਤੇ ਹੱਸਦੇ ਪਏ ਸੀ। ਦਾੜ੍ਹੀ ਬਿਗਾਨੇ ਹੱਥ ਦੇਣੀ, ਆਪਣੀ ਇੱਜ਼ਤ ਦੂਜੇ ਦੇ ਹੱਥ ਦੇਣੀ। ਸਿਆਣੇ ਆਦਮੀ ਮੁਸ਼ਕਲ ਸਮੇਂ ਵਿੱਚ ਦਾੜ੍ਹੀ ਬੇਗਾਨੇ ਹੱਥ ਨਹੀਂ ਦਿੰਦੇ। ਦੰਦ ਵੱਜਣਾ, ਠੰਡ ਨਾਲ ਕੰਬਣਾ। ਦਸੰਬਰ ਜਨਵਰੀ ਵਿੱਚ ਇੰਨੀ ਠੰਡ ਹੁੰਦੀ ਹੈ ਕਿ ਸਵੇਰੇ ਸਵੇਰੇ ਸਭ ਦੇ ਦੰਦ ਵੱਜਦੇ ਹਨ। ਦੋਜ਼ਖ ਦੀ ਅੱਗ ਵਿੱਚ ਸੜਨਾ, ਅਥਾਹ ਦਾ ਮਾਨਸਿਕ ਕਸ਼ਟ ਭੋਗਣਾ। ਸੱਸ ਦੇ ਭੈੜੇ ਵਤੀਰੇ ਤੋਂ ਤੰਗ ਆਈ ਨੂੰਹ ਨੇ ਕਿਹਾ, ਮੈਂ ਤਾਂ ਇੱਥੇ ਦੋਜ਼ਖ ਦੀ ਅੱਗ ਵਿੱਚ ਸੜ ਰਹੀ ਹਾਂ। ਨੈਕਸਟ ਨੰਬਰ ਪੰਦਰਾਂ ਹੈ ਦੋਹੀਂ ਹੱਥੀਂ ਤਾੜੀ ਵੱਜਣਾ, ਦੋਹਾਂ ਧਿਰਾਂ ਦਾ ਕਸੂਰ ਹੋਣਾ, ਯਾਨੀ ਕਿ ਦੋਨੋਂ ਜਣਿਆਂ ਦਾ। ਲੜਾਈ ਵਿੱਚ ਕਦੇ ਇੱਕ ਧਿਰ ਦਾ ਕਸੂਰ ਨਹੀਂ ਹੁੰਦਾ, ਸਗੋਂ ਦੋਹੀਂ ਹੱਥੀਂ ਤਾੜੀ ਵੱਜਦੀ ਹੈ। ਐਂਡ ਲਾਸਟ ਹੈ ਦੋ ਬੇੜੀਆਂ ਵਿੱਚ ਲੱਤਾਂ ਹੋਣੀਆਂ, ਦੋ ਪਾਸੇ ਹੋਣਾ। ਜਦੋਂ ਦਾ ਮੇਰਾ ਭਰਾ ਬਿਮਾਰ ਪਿਆ ਹੈ, ਮੈਨੂੰ ਉਸ ਦੇ ਕਾਰੋਬਾਰ ਨੂੰ ਵੀ ਦੇਖਣਾ ਪੈਂਦਾ ਹੈ ਤੇ ਇੱਧਰ ਇੱਥੇ ਜਲੰਧਰ ਮੈਨੂੰ ਆਪਣੇ ਕੰਮ ਦਾ ਵੀ ਫਿਕਰ ਲੱਗਾ ਰਹਿੰਦਾ ਹੈ। ਮੇਰੀਆਂ ਤਾਂ ਅੱਜ ਕੱਲ੍ਹ ਦੋ ਬੇੜੀਆਂ ਵਿੱਚ ਲੱਤਾਂ ਹਨ। ਠੀਕ ਹੈ, ਕੱਲ੍ਹ ਅਸੀਂ ਨੰਨੇ ਦੇ ਕੀਤੇ ਸੀ ਤੇ ਅੱਜ ਅਸੀਂ ਕਿਹੜੇ ਕੀਤੇ ਆ? ਦੱਦੇ ਦੇ, ਠੀਕ ਹੈ। ਉਸ ਤੋਂ ਅੱਗੇ ਕਰਨੇ ਕਾਪੀ 'ਚ, ਜਿੱਥੇ ਮੰਮੇ ਕੱਕੇ ਦੇ ਹੁਣ ਜਿਹੜੇ ਰਹਿ ਗਏ, ਅਸੀਂ ਨੈਕਸਟ ਵੀਡੀਓ ਤੇ ਉਹ ਕੰਪਲੀਟ ਕਰਾਂਗੇ, ਠੀਕ ਹੈ।